ਇਹ ਜਿਹੜੀ ਪੰਜੀਰੀ ਆਪਾਂ ਬਣਾ ਰਹੇ ਹਾਂ, ਇਹਨੂੰ ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ ਤੇ ਆਪਾਂ ਬਣਾ ਰਹੇ ਹਾਂ ਜੀ ਅਮਰੀਕਾ ਵਾਲਿਆਂ ਵਾਸਤੇ ਸਪੈਸ਼ਲ ਔਰਤਾਂ ਵਾਲੀ ਪੰਜੀਰੀ। ਬਹੁਤ ਹੀ ਪਿਆਰੀ ਭੈਣ ਨੇ ਆਪਾਂ ਨੂੰ ਇਹ ਆਰਡਰ ਦਿੱਤਾ ਸੀਗਾ ਤੇ ਆਪਾਂ ਉਹ ਸਾਰੀ ਵੀਡੀਓ ਬਣਾ ਰਹੇ ਹਾਂ। ਕਿਹੜਾ ਕਿਹੜਾ ਇਹਦੇ ਵਿੱਚ ਆਪਾਂ ਸਮਾਨ ਪਾ ਰਹੇ ਹਾਂ, ਕਿੰਨੀ ਕੁਆਂਟੀਟੀ ਚ ਪਾ ਰਹੇ ਹਾਂ, ਅੱਗੇ ਸਾਰਾ ਵੀਡੀਓ ਚ ਦੇਖਿਓ ਜੀ ਤੇ ਕਿੱਦਾਂ ਇਹਨੂੰ ਤਿਆਰ ਕਰਨਾ ਉਹ ਵੀ ਸਾਰਾ ਆਪਾਂ ਤੁਹਾਨੂੰ ਵੀਡੀਓ ਚ ਦੱਸਾਂਗੇ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਉਹ ਖਾਸ ਆ, ਅਮਰੀਕਾ ਤੋਂ ਆਪਾਂ ਨੂੰ ਮੈਡਮ ਕੁਲਵਿੰਦਰ ਕੌਰ ਜੀ ਨੇ ਕਿਹਾ ਸੀਗਾ, ਉਹਨਾਂ ਨੇ ਆਰਡਰ ਕੀਤਾ ਆਪਾਂ ਨੂੰ ਦੋ ਪੰਜੀਰੀਆਂ, ਹੋਰ ਕਈ ਕਿਸਮ ਦੇ ਅਚਾਰਾਂ ਦਾ ਆਪਾਂ ਨੂੰ ਆਰਡਰ ਕੀਤਾ। ਸੋ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਾਡੀ ਵੀਡੀਓ ਜ਼ਰੂਰ ਬਣਾਇਓ ਜੇ, ਕਿਉਂਕਿ ਆਪਣੀਆਂ ਵੀਡੀਓ ਬਹੁਤ ਦੇਖਦੇ ਨੇ ਉਹ, ਜਿੰਨੇ ਬਾਹਰ ਬੈਠੇ ਭੈਣ ਭਰਾ ਆਪਣੇ ਵਲੌਗ ਸਾਰੇ ਦੇਖਦੇ ਨੇ। ਫਿਰ ਜਦੋਂ ਕਿਸੇ ਦਾ ਸਪੈਸ਼ਲ ਆਪਾਂ ਨਾਮ ਲੈ ਕੇ ਬਣਾਉਂਦੇ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਥੋੜਾ ਜਿਹਾ ਲੇਟ ਇਸੇ ਕਰਕੇ ਹੋਇਆ ਕਿਉਂਕਿ ਆਪਾਂ ਵੀਡੀਓ ਦੇ ਵਿੱਚ ਜਦੋਂ ਕੋਈ ਵੀ ਚੀਜ਼ ਸਮਾਨ ਜਿਹੜਾ ਬਣਾਉਂਦੇ ਹਾਂ, ਉਹਨੂੰ ਥੋੜਾ ਵੀਡੀਓ ਬਣਾਉਣ ਨੂੰ ਟਾਈਮ ਲੱਗ ਜਾਂਦਾ। ਵੈਸੇ ਉਹੀ ਜਿਹੜਾ ਆਪਾਂ ਸਮਾਨ ਆ ਉਹ ਆਪਾਂ ਘੰਟੇ 'ਚ ਬਣਾ ਲੈਂਦੇ ਆ ਤੇ ਵੀਡੀਓ ਦੇ ਵਿੱਚ ਆਪਾਂ ਨੂੰ ਦੋ ਤਿੰਨ ਘੰਟੇ ਲੱਗ ਜਾਂਦੇ ਆ। ਸੋ ਇਸ ਕਰਕੇ ਥੋੜਾ ਜਿਹਾ ਉਹਨਾਂ ਦਾ ਆਰਡਰ ਲੇਟ ਹੋ ਰਿਹਾ। ਸੋ ਮੈਡਮ, ਅੱਜ ਆਪਾਂ ਤੁਹਾਡਾ ਨਾਮ ਲੈ ਕੇ, ਮੈਡਮ ਕੁਲਵਿੰਦਰ ਕੌਰ ਜੀ ਹੈਗੇ ਆ ਜੀ ਅਮਰੀਕਾ ਤੋਂ, ਉਹਨਾਂ ਨੇ ਆਪਾਂ ਨੂੰ ਆਰਡਰ ਦਿੱਤਾ ਸੀ। ਇੱਕ ਉਹਨਾਂ ਨੇ ਔਰਤਾਂ ਲਈ ਪੰਜੀਰੀ ਦਾ ਦਿੱਤਾ ਆਪਾਂ ਨੂੰ ਆਰਡਰ ਤੇ ਇੱਕ ਉਹਨਾਂ ਨੇ ਜਿਹੜੀ ਸਾਰੇ ਪਰਿਵਾਰ ਦੇ ਖਾਣ ਵਾਲੀ ਪੰਜੀਰੀ ਦਾ ਆਰਡਰ ਦਿੱਤਾ। ਸੋ ਔਰਤਾਂ ਵਾਲੀ ਪੰਜੀਰੀ ਅੱਜ ਆਪਾਂ ਬਣਾ ਰਹੇ ਹਾਂ, ਵੀਡੀਓ ਬਣਾ ਰਹੇ ਹਾਂ ਤੇ ਜਿਹੜੇ ਸਾਰੇ ਪਰਿਵਾਰ ਦੇ ਖਾਣ ਵਾਲੀ ਆ ਉਹ ਵੀ ਆਪਾਂ ਵੀਡੀਓ ਤਿਆਰ ਕਰਕੇ ਪਾਈ ਆ। ਵੈਸੇ ਇਹ ਵੀ ਆਪਾਂ ਵੀਡੀਓ ਤਿਆਰ ਕਰਕੇ ਪਾਈ ਆ, ਪਰ ਜਿਵੇਂ ਜਿਵੇਂ ਆਪਾਂ ਕਿਸੇ ਕੰਮ ਦੇ ਵਿੱਚ ਵੜ ਜਾਂਦੇ ਆ ਨਾ ਤੇ ਆਪਾਂ ਸਰਚ ਹੋਰ ਕਰਦੇ ਆ। ਤੇ ਅੱਜ ਆਪਾਂ ਜਿਹੜੀਆਂ ਜੜੀ ਬੂਟੀਆਂ ਹੋਰ ਇੱਕ ਦੋ ਪਾ ਰਹੇ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਬਾਕੀ ਹੋਰ ਭੈਣਾਂ ਦੇ ਬਹੁਤ ਮੈਨੂੰ ਕਮੈਂਟ ਆਉਂਦੇ ਕਿ ਮੈਡਮ ਅਸੀਂ ਔਰਤਾਂ ਦੀ ਪੰਜੀਰੀ ਜੇ ਘਰੇ ਤਿਆਰ ਕਰਨੀ ਹੈ ਤੇ ਨਾਵਾਂ ਦਾ ਸਾਨੂੰ ਨਹੀਂ ਪਤਾ ਲੱਗਦਾ। ਸੋ ਅੱਜ ਜਿਹੜੇ ਆਪਾਂ ਨਾਮ ਦੱਸਾਂਗੇ ਪਲੀਜ਼ ਉਹ ਲਿਖ ਜ਼ਰੂਰ ਲਿਓ ਜੇ, ਤੇ ਜੇ ਇਹਨਾਂ ਦੀ ਪਛਾਣ ਕਰਨੀ ਹੈ ਤਾਂ ਤੁਸੀਂ ਮੇਰੀ ਪਹਿਲੀਆਂ ਵੀਡੀਓ ਵੇਖ ਸਕਦੇ ਹੋ ਕਿਉਂਕਿ ਉਹਨਾਂ ਵਿੱਚ ਮੈਂ ਸਾਰਾ ਸਾਬਤ ਸਮਾਨ ਵਿਖਾਇਆ ਤੇ ਇਹਨਾਂ ਦੇ ਵਿੱਚ ਆਪਾਂ ਪਹਿਲਾਂ ਪੀਸ ਕੇ ਰੱਖ ਚੁੱਕੇ ਹਾਂ ਸਾਰਾ ਸਮਾਨ, ਪੀਸਿਆ ਆਪਾਂ ਘਰੇ ਹੀ ਆ। ਤੇ ਸੋ ਆਪਾਂ ਸਾਰਾ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਆਪਾਂ ਕੀ ਕੀ ਇਹਦੇ ਵਿੱਚ ਪਾ ਰਹੇ ਹਾਂ। ਇਹ ਸਾਰੀਆਂ ਦਵਾਈਆਂ ਕਹਿ ਲਓ ਚਾਹੇ ਜੜੀ ਬੂਟੀਆਂ ਕਹਿ ਲਓ, ਇਹ ਸਾਰੀਆਂ ਆਪਾਂ ਇਸ ਪੰਜੀਰੀ ਦੇ ਵਿੱਚ ਪਾਵਾਂਗੇ। ਉਹਨਾਂ ਨੇ ਸਾਹੀਵਾਲ ਗਾਂ ਦੇ ਘਿਓ ਦੀ ਪੰਜੀਰੀ ਆਪਣੇ ਕੋਲ ਮੰਗਾਈ ਹੈ ਇੱਕ ਕਿਲੋ ਘਿਓ ਦੇ ਵਿੱਚ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿ ਜਿਵੇਂ ਤੁਸੀਂ ਸਾਰੇ ਭੈਣ ਭਰਾਵਾਂ ਨੇ ਆਪਾਂ ਨੂੰ ਪਿਆਰ ਦਿੱਤਾ ਤੇ ਪਿਆਰ ਸਦਕਾ ਤੁਸੀਂ ਇੱਕ ਨਵਾਂ ਮੇਰਾ ਕਾਰੋਬਾਰ ਸ਼ੁਰੂ ਕਰਾਇਆ, ਸਾਰਾ ਇਹ ਕ੍ਰੈਡਿਟ ਜਿਹੜਾ ਤੁਹਾਨੂੰ ਹੀ ਜਾਂਦਾ ਹੈ ਕਿ ਤੁਸੀਂ ਇਹ ਜਿਹੜਾ ਮੈਨੂੰ ਲਾਇਆ ਇਸ ਕੰਮ ਤੇ। ਸੋ ਮੈਨੂੰ ਵੀ ਉਹ ਕੰਮ ਕਰਕੇ ਬਹੁਤ ਮਜ਼ਾ ਆ ਰਿਹਾ, ਯਾਨੀ ਕਿ ਜਿਹੜਾ ਤੁਸੀਂ ਮੇਰਾ ਨਵਾਂ ਬਿਜ਼ਨਸ ਸ਼ੁਰੂ ਕੀਤਾ ਵਾ ਕਿ ਬਾਹਰ ਬੈਠੇ ਜਿਹੜੇ ਭੈਣ ਭਰਾ ਵਾ, ਇੰਡੀਆ ਤੋਂ ਬਾਹਰ ਜਿਹੜੇ ਬੈਠੇ ਹੁੰਦੇ ਆ, ਉਹਨਾਂ ਦਾ ਬਹੁਤ ਦਿਲ ਕਰਦਾ ਕਿ ਪੰਜਾਬ ਦੀਆਂ ਚੀਜ਼ਾਂ ਖਾਈਏ, ਚਾਹੇ ਉਹ ਦੇਸੀ ਚੀਜ਼ ਬਣੀ ਹੋਵੇ, ਜਿਵੇਂ ਕਿ ਆਪਾਂ ਅਚਾਰ ਬਣਾਉਂਦੇ ਆ, ਪੰਜੀਰੀ ਬਣਾਉਂਦੇ ਆ, ਮੁਰੱਬੇ ਬਣਾਉਂਦੇ ਆ। ਸੋ ਉਸੇ ਤਰ੍ਹਾਂ ਆਪਣੇ ਕੋਲ ਮੰਗਾਉਂਦੇ ਨੇ। ਸੋ ਕਈ ਭੈਣ ਭਰਾ ਇਹੋ ਜਿਹੇ ਵੀ ਨੇ ਕਿ ਜਿਹੜੇ ਇੱਧਰਲੀ ਮੂੰਗਫਲੀ ਰੋੜੀਆਂ ਨੂੰ ਤਰਸਦੇ ਨੇ। ਸੋ ਜਿਨ੍ਹਾਂ ਨੇ ਵੀ ਆਪਣੇ ਕੋਲ ਕੋਈ ਵੀ ਸਮਾਨ ਮੰਗਾਉਣਾ ਹੋਵੇ, ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਦਸ ਕੇਜੀ ਤੱਕ ਆਪਾਂ ਸਮਾਨ ਉਹਨਾਂ ਦਾ ਭੇਜ ਸਕਦੇ ਹਾਂ।
ਬਾਕੀ ਜੇ ਕੋਈ ਬਾਜ਼ਾਰ ਦੀ ਆਈਟਮ ਵੀ ਕੁਝ ਤੁਸੀਂ ਮੰਗਾਉਣੀ ਹੋਵੇ ਤੇ ਵੀਡੀਓ ਵਿੱਚ ਜਿਹੜਾ ਦਿੱਤਾ ਨੰਬਰ ਆ, ਤੁਸੀਂ ਉੱਤੇ ਕਾਲ ਕਰ ਸਕਦੇ ਹੋ। ਆਪਾਂ ਮਾਰਕੀਟ ਵਾਲੀ ਚੀਜ਼ ਵੀ ਭੇਜ ਦਿੰਨੇ ਆ ਤੇ ਜਿਹੜੀ ਘਰੇ ਆਪਾਂ ਚੀਜ਼ ਬਣਾਉਂਦੇ ਆ, ਉਹਦੇ ਵਾਸਤੇ ਨੰਬਰ ਆਪਾਂ ਵੱਖਰਾ ਦਿੱਤਾ ਵੀਡੀਓ, ਤੁਸੀਂ ਉੱਥੇ ਕਾਲ ਕਰ ਸਕਦੇ ਹੋ। ਜੋ ਵੀ ਤੁਸੀਂ ਸਮਾਨ ਮੰਗਾਉਣਾ ਹੋਵੇ ਤਾਂ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ। ਇਹ ਆਪਣੀ ਹੈਗੀ ਹੈ ਜੀ ਚਾਰੇ ਗੁੰਦਾਂ। ਇਹ ਹੈਗੀ ਹੈ ਜੀ ਆਪਣੀ ਖਸਖਸ, ਇਹਨੂੰ ਵੀ ਆਪਾਂ ਪੀਸ ਲਿਆ। ਇਹ ਦੋ ਕਿਸਮ ਦੀ ਆਪਣੀਆਂ ਸੁਪਾਰੀਆਂ ਹੁੰਦੀਆਂ ਨੇ, ਇਹਨਾਂ ਦੀ ਪਛਾਣ ਕਰਨੀ ਹੈ ਤੇ ਤੁਸੀਂ ਪਹਿਲੀ ਵੀਡੀਓ ਵੇਖ ਸਕਦੇ ਹੋ, ਉਹ ਆਪਾਂ ਪੀਸੀਆਂ ਨੇ। ਤੇ ਇਹ ਹੈਗੀ ਜੀ ਲੋਧ ਪਠਾਣੀ। ਇਸ ਬਾਰੇ ਬਹੁਤ ਸਵਾਲ ਆਉਂਦੇ ਸੀ ਕਿ ਮੈਡਮ ਜਿਹੜੀ ਲੱਕੜ ਜੀ ਉਹਦਾ ਕੀ ਨਾਮ ਆ, ਇਹਨੂੰ ਲੋਧ ਪਠਾਣੀ ਬੋਲਦੇ ਨੇ। ਅੱਗੇ ਆ ਜਾਂਦਾ ਜੀ, ਇਹਨੂੰ ਆਪਾਂ ਸੌਂਫ ਜਵੈਣ ਨੂੰ ਪੀਸਿਆ ਹੋਇਆ, ਦੋਨੇ ਮਿਕਸ ਨੇ, ਸੌਂਫ ਤੇ ਜਵੈਣ। ਇਹ ਆ ਗਈ ਸੁੰਡ ਤੇ ਇਹ ਹੈਗੀ ਹੈ ਜੀ ਕਮਰਕਸ। ਔਰਤਾਂ ਦੀ ਪ੍ਰੋਬਲਮ ਜਿਹੜੀ ਕਮਰ ਦੀ ਹੁੰਦੀ ਆ, ਉਹ ਇਹ ਕਮਰਕਸ ਠੀਕ ਕਰਦੀ ਆ। ਤੇ ਇਹ ਆ ਜਾਂਦੀ ਹੈ ਜੀ ਬੱਤੀ ਬੂਟੀਆਂ ਦਾ ਮਿਸ਼ਰਣ ਹੈ, ਇਹਨੂੰ ਬੱਤੀਸਾ ਬੋਲਦੇ ਨੇ। ਤੁਸੀਂ ਪੰਸਾਰੀ ਵਾਲੀ ਦੁਕਾਨ ਤੋਂ ਜਾ ਕੇ ਬੱਤੀਸਾ ਬੂਟੀਆਂ ਚਾਹੇ ਦਵਾਈਆਂ ਵੀ ਕਹਿ ਸਕਦੇ ਹੋ ਤੁਸੀਂ, ਉਹ ਲੈ ਸਕਦੇ ਹੋ। ਇਹਦੇ ਵਿੱਚ ਬੱਤੀ ਬੂਟੀਆਂ ਹੁੰਦੀਆਂ ਨੇ ਜਿਹੜੀਆਂ ਕਿ ਆਪਣੀ ਸਰੀਰ ਨੂੰ ਤਾਕਤ ਦਿੰਦੀਆਂ ਨੇ। ਇਹ ਹੈਗੇ ਜੀ ਭੋਖੜੇ, ਇਹਨਾਂ ਨੂੰ ਵੀ ਆਪਾਂ ਪੀਸ ਲਿਆ। ਕੋਈ ਇਹਨਾਂ ਨੂੰ ਭਖੜਾ ਬੋਲਦਾ, ਕੋਈ ਭੋਖੜੇ ਬੋਲਦਾ, ਜਿੱਦਾਂ ਵੀ ਤੁਸੀਂ ਕਿਹੜੇ ਨਾਮ ਨਾਲ ਵੀ ਜਾਣਦੇ ਹੋ, ਤੇ ਤੁਸੀਂ ਇਹ ਜ਼ਰੂਰ ਵਿੱਚ ਪਾਉਣਾ। ਇਹ ਭੋਖੜਿਆਂ ਨੂੰ ਛੱਡ ਕੇ ਬਾਕੀ ਸਾਰਾ ਕੁਝ ਇਹਦੇ ਵਿੱਚ ਆਪਾਂ ਸੌ ਸੌ ਗ੍ਰਾਮ ਪਾ ਰਹੇ ਹਾਂ ਤੇ ਭੋਖੜੇ ਜਿਹੜੇ ਉਹ ਵੀਹ ਕੁ ਗ੍ਰਾਮ ਪਾ ਰਹੇ ਹਾਂ, ਕਿਉਂਕਿ ਗਰਮ ਹੁੰਦੇ। ਕਈ ਬੀਬੀਆਂ ਜਿਹੜੀਆਂ ਸ਼ਿਕਾਇਤ ਕਰਦੀਆਂ ਕਿ ਸਾਨੂੰ ਜ਼ਿਆਦਾ ਗਰਮ ਚੀਜ਼ਾਂ ਨਹੀਂ ਚਾਹੀਦੀਆਂ। ਕੱਲੀਆਂ ਇਹੀ ਨਹੀਂ ਪੈਣੀਆਂ, ਇਹਦੇ ਨਾਲ ਆਪਾਂ ਡਰਾਈ ਫਰੂਟ ਹੋਰ ਜਿਹੜੇ ਪਾ ਰਹੇ ਹਾਂ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਦੇਖੋ ਜੀ, ਇਹ ਦੂਸਰੇ ਥਾਲ ਦੇ ਵਿੱਚ ਆਪਾਂ ਸਾਰੇ ਡਰਾਈ ਫਰੂਟ ਹੀ ਰੱਖੇ ਆ। ਇਹ ਕਾਜੂ ਆ, ਇਹ ਬਦਾਮ ਆ, ਕੁਝ ਕੁੱਟ ਲਏ ਆ, ਕੁਝ ਆਪਣੇ ਦਰਦਰੇ ਜਿਹੇ ਆਪਾਂ ਰੱਖੇ ਆ। ਇਹ ਆ ਜੀ ਫੁੱਲ ਮਖਾਣੇ। ਇੱਧਰ ਆ ਗਏ ਜੀ ਇਹਦੇ ਵਿੱਚ ਤਿਲ, ਅਖਰੋਟ, ਚਾਰੇ ਮਗਜ, ਇਹ ਸੌਗੀ ਤੇ ਨਾਲ ਇਹ ਜੇ ਪੂਰਾ ਇੱਕ ਜੋਟ। ਇਹ ਸਾਰਾ ਸਮਾਨ ਆਪਾਂ ਜਿਹੜਾ ਪੀਸ ਚੁੱਕੇ ਆ। ਬਾਕੀ ਡਰਾਈ ਫਰੂਟ ਇਹੀ ਨਹੀਂ ਆ, ਕੁਝ ਡਰਾਈ ਫਰੂਟ ਜਿਹੜਾ ਵਾ ਆਪਾਂ ਜਦੋਂ ਸਜਾਵਟ ਕਰਦੇ ਆ ਉੱਪਰ ਉਹਦੀ ਸਜਾਵਟ ਕਰਕੇ ਭੇਜੀ ਦੀ ਆ। ਸੋ ਜਿਨ੍ਹਾਂ ਭੈਣ ਭਰਾਵਾਂ ਨੂੰ ਇਹ ਪੰਜੀਰੀ ਪਹੁੰਚੀ ਹੋਊਗੀ ਉਹਨਾਂ ਨੂੰ ਪਤਾ ਹੋਊਗਾ। ਤੇ ਵੈਸੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਆਪਾਂ ਹੋਰ ਕਿਹੜੇ-ਕਿਹੜੇ ਸਮਾਨ ਦੀ ਆਪਾਂ ਪੰਜੀਰੀ ਦੇ ਉੱਤੇ ਸਜਾਵਟ ਕਰਦੇ ਆ। ਤੇ ਨਾਲ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਇੱਕ ਕਿਲੋ ਸਾਹੀਵਾਲ ਗਾਂ ਦਾ ਘਿਓ। ਇਹ ਜਿਹੜਾ ਘਿਓ ਵਾ ਥੋੜਾ ਕੋਸਟਲੀ ਹੁੰਦਾ, ਤੇ ਜਿਹੜੇ ਭੈਣ ਭਰਾਵਾਂ ਦੀ ਪਹੁੰਚ ਆ, ਚਾਹੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ ਜ਼ਿਆਦੀ ਕਿ ਦੂਸਰਾ ਘਿਓ ਖਾ ਨਹੀਂ ਸਕਦੇ, ਉਹ ਇਸ ਘਿਓ ਦਾ ਆਰਡਰ ਕਰਦੇ ਨੇ, ਕਿਉਂਕਿ ਕੈਸਟਰੋਲ, ਯੂਰੀਆ, ਬੀਪੀ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜਾ ਵਧਾਉਂਦਾ ਨਹੀਂ ਹੈ। ਜੇ ਸ਼ੂਗਰ ਆ ਕਿਸੇ ਨੂੰ, ਉਹ ਵੀ ਇਹ ਘਿਓ ਖਾ ਸਕਦਾ। ਜੇ ਕੈਸਟਰੋਲ ਵੱਧਦਾ ਵਾ, ਉਹ ਤਾਂ ਬਿਨਾਂ ਡਰੇ ਇਸ ਘਿਓ ਨੂੰ ਖਾ ਸਕਦਾ। ਤੇ ਨਾਲ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਸ਼ੱਕਰ, ਕਿਉਂਕਿ ਇਹ ਸਵਾਲ ਬਹੁਤ ਆਉਂਦਾ ਜਦੋਂ ਮੈਨੂੰ ਕੋਈ ਆਰਡਰ ਆਉਂਦਾ ਕਿ ਮੈਡਮ ਅਸੀਂ ਚੀਨੀ ਨਹੀਂ ਪਾਉਣੀ। ਆਪਾਂ ਪਹਿਲਾਂ ਵੀ ਬਹੁਤ ਵਾਰੀ ਕਹਿ ਚੁੱਕੇ ਆ ਵੀ ਅਸੀਂ ਚੀਨੀ ਦਾ ਇਸਤੇਮਾਲ ਨਹੀਂ ਕਰਦੇ, ਅਸੀਂ ਇਹ ਜਿਹੜੀ ਦੇਸੀ ਸ਼ੱਕਰ ਆ ਇਹਨੂੰ ਆਪਾਂ ਪੀਸ ਕੇ ਘਰੇ ਤੇ ਫਿਰ ਪਾਉਂਦੇ ਆ। ਇਹ ਰੋੜੀ ਵਾਲੀ ਜਿਹੜੀ ਸ਼ੱਕਰ ਹੁੰਦੀ ਹੈ ਜੀ ਦੇਸੀ, ਉਹ ਆਪਾਂ ਇਹਦੇ ਵਿੱਚ ਪਾ ਰਹੇ ਆ। ਵੈਸੇ ਇਹਨੂੰ ਮਟੱਕਰ ਕਿਹਾ ਜਾਂਦਾ ਵਾ, ਸ਼ੱਕਰ ਨਹੀਂ ਕਿਹਾ ਜਾਂਦਾ, ਕਿਉਂਕਿ ਇਹ ਰੋੜੀ ਜਿਹੀ ਵਾਲੀ ਹੁੰਦੀ ਆ। ਤੇ ਇਹਦੇ ਵਿੱਚ ਨਾਲ ਆਪਾਂ ਪਾ ਰਹੇ ਆ ਅੱਧਾ ਕਿਲੋ ਮੂੰਗੀ ਪੀਸੀ ਹੋਈ, ਭੁੰਨ ਲਿਆ ਸੀ ਪਹਿਲਾਂ ਤੇ ਹੁਣ ਇਹਨੂੰ ਆਪਾਂ ਪੀਸ ਲਿਆ। ਤੇ ਇਹ ਅੱਧਾ ਕਿਲੋ ਆਪਣੇ ਜਿਹੜੇ ਚਣੇ ਆ, ਇਹਨਾਂ ਨੂੰ ਵੀ ਆਪਾਂ ਪੀਸ ਲਿਆ। ਇਹ ਸਾਰਾ ਸਮਾਨ ਆ ਜਿਹਦਾ ਆਪਾਂ ਇਹ ਪੰਜੀਰੀ ਨੂੰ ਤਿਆਰ ਕਰਨਾ ਵਾ। ਪੰਜੀਰੀ ਇੱਕ ਕਿਲੋ ਘਿਓ ਦੇ ਵਿੱਚ ਸਾਢੇ ਤਿੰਨ ਕਿਲੋ ਪੰਜੀਰੀ ਤਿਆਰ ਹੋ ਜਾਂਦੀ ਆ। ਸੋ ਅੱਗ ਆਪਾਂ ਬਾਲ ਲਈਏ ਚੁੱਲ੍ਹੇ ਦੇ, ਇਹਦੇ ਉੱਤੇ ਆਪਾਂ ਰੱਖ ਦਿੰਦੇ ਲੋਹੇ ਦੀ ਕੜਾਈ। ਸਾਰਾ ਸਮਾਨ ਆਪਾਂ ਜਿਹੜਾ ਦੇਸੀ ਇਹਦੇ ਵਿੱਚ ਵਰਤ ਰਹੇ ਆ, ਭਾਂਡੇ ਲਾ ਲਓ, ਚੁੱਲ੍ਹਾ ਲਾ ਲਓ, ਤੇ ਬਾਕੀ ਜਿਹੜਾ ਸਮਾਨ ਆ ਇਹ ਸਾਫ਼ ਸੁਥਰਾ, ਕੋਈ ਇਹਦੀ ਸ਼ਿਕਾਇਤ ਨਹੀਂ, ਜਿੰਨਾ ਵੀ ਸਮਾਨ ਅਸੀਂ ਸਾਬਤ ਲੈ ਕੇ ਆਉਂਦੇ ਆ। ਬਾਕੀ ਇਹਨੂੰ ਆਪਾਂ ਪੀਸਦੇ ਕਿਵੇਂ ਆ, ਦੇਸੀ ਤਰੀਕੇ ਨਾਲ ਹੀ ਆਪਾਂ ਇਹਨੂੰ ਪੀਸਦੇ ਆ। ਉਹ ਵੀ ਆਪਾਂ ਪਿਛਲੀ ਵੀਡੀਓ 'ਚ ਵਿਖਾਇਆ ਵਾ ਵੀ ਜਿਵੇਂ ਇਹ ਜਿਹੜੀ ਸੁਪਾਰੀ ਆ ਇਹ ਬਹੁਤ ਕੁੱਟਣ ਤੇ ਟਾਈਮ ਲੱਗਦਾ ਵਾ, ਤੇ ਇਹਨੂੰ ਆਪਾਂ ਪਹਿਲਾਂ ਹਮਾਮ ਦਸਤੇ ਦੇ ਵਿੱਚ ਕੁੱਟਦੇ ਆ, ਫਿਰ ਇਹਨੂੰ ਆਪਾਂ ਪੀਸਦੇ ਆ। ਪਕੜੇ ਵੀ ਇਸੇ ਤਰ੍ਹਾਂ ਹੀ। ਸੋ ਆਪਣਾ ਘਿਓ ਆਪਣਾ ਗਰਮ ਹੋ ਜਾਊਗਾ ਜਦੋਂ, ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇਹ ਸਾਰਾ ਸਮਾਨ ਪਾਉਣਾ। ਕਈ ਭੈਣਾਂ ਜਿਹੜੀਆਂ ਕਹਿ ਦਿੰਦੀਆਂ ਕਿ ਮੈਡਮ ਅਸੀਂ ਮੰਗਵਾ ਨਹੀਂ ਸਕਦੇ, ਅਸੀਂ ਬਣਾਉਣਾ। ਬਹੁਤ ਵਾਰੀ ਮੈਂ ਕਹਿੰਦੀ ਹਾਂ ਵੀ ਸਾਰਾ ਐਕਸਪਲੇਨ ਚੰਗੀ ਤਰ੍ਹਾਂ ਮੈਂ ਵੀਡੀਓ ਦੇ ਵਿੱਚ ਕੀਤਾ, ਤੇ ਤੁਸੀਂ ਉਹ ਵੀਡੀਓ ਨੂੰ ਵੇਖ ਕੇ ਤੇ ਬਣਾ ਲਿਓ ਤੁਸੀਂ ਘਰੇ ਹੀ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਤੁਸੀਂ ਬਣਾ ਨਹੀਂ ਸਕਦੇ, ਕੋਸ਼ਿਸ਼ ਕਰਿਆ ਕਰੋ, ਬਣਾ ਲੈਣੀ ਹੈ ਤੁਸੀਂ। ਸੋ ਆਪਾਂ ਸਾਰਾ ਕੁਝ ਦੱਸਦੇ ਹਾਂ ਤੇ ਤੁਸੀਂ ਘਰੇ ਵੀ ਬਣਾ ਸਕਦੇ ਹੋ। ਬਾਕੀ ਜਿਨ੍ਹਾਂ ਨੇ ਨਹੀਂ ਬਣਾਉਣੀ ਜਾਂ ਜਿਨ੍ਹਾਂ ਨੂੰ ਇਹ ਸਮਾਨ ਨਹੀਂ ਮਿਲਦਾ ਤੇ ਤੁਸੀਂ ਸਾਡੇ ਕੋਲ ਵੀ ਆਰਡਰ ਕਰ ਸਕਦੇ ਹੋ। ਆਰਡਰ ਕਰਨ ਵਾਸਤੇ ਆਪਾਂ ਸਕਰੀਨ ਤੇ ਜਿਹੜਾ ਨੰਬਰ ਚੱਲਣ ਦਿਆ ਇਹਦੇ ਤੇ ਤੁਸੀਂ ਫੋਨ ਕਰ ਸਕਦੇ ਹੋ ਸਾਨੂੰ ਤੇ ਆਪਣਾ ਆਰਡਰ ਜਿਹੜਾ ਵਾ ਉਹ ਸਾਨੂੰ ਨੋਟ ਕਰਾ ਸਕਦੇ ਹੋ। ਘਿਓ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਆਪਾਂ ਇਹ ਜਿੰਨਾ ਸਮਾਨ ਪਹਿਲਾਂ ਆਪਾਂ ਲਈਆਂ ਜੜੀਆਂ ਬੂਟੀਆਂ, ਇਹਨਾਂ ਨੂੰ ਆਪਾਂ ਥੋੜਾ ਜਿਹਾ ਪਹਿਲਾਂ ਇਹਦੇ ਵਿੱਚ ਭੁੰਨ ਲਾਂਗੇ। ਸੋ ਇਹ ਵੀਡੀਓ ਮੈਡਮ ਦੇਖਦੇ ਹੋਣਗੇ, ਉਹਨਾਂ ਨੂੰ ਕਿੰਨੀ ਖੁਸ਼ੀ ਹੋ ਰਹੀ ਹੋਊਗੀ ਕਿ ਮੇਰਾ ਸਮਾਨ ਜਿਹੜਾ ਉਹ ਤਿਆਰ ਹੋ ਰਿਹਾ ਵਾ। ਬਸ ਇੰਨਾ ਵਾ ਵੀ ਆਪਾਂ ਵੀਡੀਓ ਜਿਹੜੀ ਹੈ ਨਾ ਬਣਾਉਣ ਦੇ ਵਿੱਚ ਥੋੜਾ ਟਾਈਮ ਬਹੁਤ ਲੱਗ ਜਾਂਦਾ ਆਪਾਂ ਨੂੰ, ਇਸ ਕਰਕੇ ਆਪਾਂ ਵੀਡੀਓ ਹਰ ਇੱਕ ਤਿਆਰ ਨਹੀਂ ਕਰ ਸਕਦੇ, ਕਿਉਂਕਿ ਜੇ ਆਪਾਂ ਵੀਡੀਓ ਬਣਾਉਣ ਲੱਗ ਜਾਈਏ ਫਿਰ ਆਪਣਾ ਆਰਡਰ ਜਿਹੜਾ ਕੋਈ ਨਹੀਂ ਨਿਕਲ ਸਕਦਾ। ਆਰਡਰ ਨੂੰ ਸਾਰੇ ਭੈਣ ਭਰਾ ਕਾਹਲੇ ਹੁੰਦੇ ਆ। ਸੋ ਉਹਨਾਂ ਨੇ ਆਪਾਂ ਨੂੰ ਰਿਕੁਐਸਟ ਕੀਤੀ ਸੀ ਤਾਂ ਆਪਾਂ ਇਹ ਜਿਹੜੀ ਵੀਡੀਓ ਬਣਾ ਰਹੇ ਆ। ਤੇ ਇਹਨਾਂ ਨੂੰ ਆਪਾਂ ਪੰਜ ਕੁ ਮਿੰਟ ਮੱਠੇ ਮੱਠੇ ਸੇਕ ਤੇ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਭੁੰਨਣਾ ਵਾ। ਵੈਸੇ ਜਦੋਂ ਬਣਾਉਂਦੇ ਰਹੀਏ ਆਪਾਂ ਨੂੰ ਪਛਾਣ ਆ ਜਾਂਦੀ ਵੀ ਚੀਜ਼ ਭੁੱਜ ਗਈ ਕਿ ਨਹੀਂ। ਤੇ ਵੈਸੇ ਵੀ ਸਵਾਲ ਹੁੰਦਾ ਕਈ ਭੈਣਾਂ ਦਾ ਕਿ ਮੈਡਮ ਇਹ ਤੁਸੀਂ ਘਿਓ ਦੇ ਵਿੱਚ ਕਿੰਨਾ ਚਿਰ ਭੁੰਨਣਾ ਵਾ। ਤੁਹਾਨੂੰ ਮੈਂ ਦੱਸਿਆ ਵੀ ਮੱਠੇ ਸੇਕ ਦੇ ਉੱਤੇ ਤੁਸੀਂ ਪੰਜ ਸੱਤ ਮਿੰਟ ਇਹਨੂੰ ਭੁੰਨ ਸਕਦੇ ਹੋ, ਤਾਂ ਕਿ ਇਹ ਚੀਜ਼ ਜਿਹੜੀ ਸਾਰੀ ਚੰਗੀ ਤਰ੍ਹਾਂ ਭੁੱਜ ਜਾਵੇ ਤੇ ਸੜੇ ਦਾ ਸਵਾਦ ਵੀ ਨਾ ਆਵੇ। ਅੱਗ ਆਪਾਂ ਘੱਟ ਹੀ ਰੱਖਣੀ ਇਹਦੀ। ਕੜਾਹੀ ਜਿਹੜੀ ਤੁਹਾਡੀ ਉਹ ਭਾਰੀ ਹੋਣੀ ਚਾਹੀਦੀ ਹੈ, ਜਿਵੇਂ ਲੋਹੇ ਦੀ ਕੜਾਹੀ ਦੇ ਵਿੱਚ ਆਪਾਂ ਬਣਾ ਰਹੇ ਹਾਂ। ਇਹ ਬੂਟੀਆਂ ਸਾਰੀਆਂ ਪੰਜ ਸੱਤ ਮਿੰਟ ਭੁੰਨਣ ਤੋਂ ਬਾਅਦ ਚ ਆਪਾਂ ਇਹਦੇ ਵਿੱਚ ਇਹ ਫੁੱਲ ਮਖਾਣੇ ਤੇ ਇਹ ਆਪਣਾ ਖੋਪਾ ਪਾ ਦਾਂਗੇ ਇਹਦੇ ਵਿੱਚ। ਤੇ ਫੁੱਲ ਮਖਾਣੇ ਤੇ ਇਹ ਜਿਹੜਾ ਜੋਟਾ ਆਪਾਂ ਪਾਇਆ ਸੀ, ਇਹਨਾਂ ਨੂੰ ਭੁੰਨਣ ਤੋਂ ਬਾਅਦ ਜਿਹੜੇ ਆਪਾਂ ਤੁਹਾਨੂੰ ਇਹ ਡਰਾਈ ਫਰੂਟ ਸਾਰੇ ਵਿਖਾਏ ਸੀਗੇ, ਆਪਾਂ ਇਹਦੇ ਵਿੱਚ ਪਾ ਦਾਂਗੇ। ਕਈ ਲੋਕ ਜਿਹੜੇ ਫਰਾਈ ਕਰਕੇ ਵੀ ਇਹਦੇ ਵਿੱਚ ਪਾਉਂਦੇ ਆ, ਆਪਾਂ ਇਹਦੇ ਵਿੱਚ ਕੱਚੇ ਪਾ ਰਹੇ ਹੁਣ ਭੁੰਨਣੇ ਆ, ਕਿਉਂਕਿ ਆਪਾਂ ਜਦੋਂ ਫਰਾਈ ਕਰ ਦਿੰਦੇ ਆ ਤਾਂ ਡਰਾਈ ਫਰੂਟ ਦੇ ਜਿੰਨੇ ਵੀ ਉਹਦੇ ਗੁਣ ਹੁੰਦੇ ਨੇ ਉਹ ਅੱਧੇ ਜਿਹੜੇ ਨਸ਼ਟ ਹੋ ਜਾਂਦੇ ਆ। ਸੋ ਇਸ ਕਰਕੇ ਆਪਾਂ ਇਹਦੇ ਵਿੱਚ ਇਦਾਂ ਪਾ ਰਹੇ, ਕਿਉਂਕਿ ਜਿਵੇਂ ਤੁਹਾਨੂੰ ਆਪਾਂ ਇਹ ਦੱਸਿਆ ਵੀ ਮੱਠੇ ਮੱਠੇ ਸੇਕ ਤੇ ਆਪਾਂ ਇਹਨੂੰ ਥੋੜਾ ਥੋੜਾ ਭੁੰਨਣਾ ਵਾ। ਜ਼ਿਆਦਾ ਆਪਾਂ ਸੇਕ ਕਰਾਂਗੇ ਤੇ ਇਹਦੇ ਵੀ ਤੱਤ ਜਿਹੜੇ ਖਤਮ ਹੋ ਜਾਣੇ ਜਿੰਨੀਆਂ ਆਪਾਂ ਚੀਜ਼ਾਂ ਇਹਦੇ ਵਿੱਚ ਪਾਈਆਂ, ਕਿਉਂਕਿ ਨਸ਼ਟ ਹੋ ਜਾਂਦੇ, ਸੜ ਜਾਂਦੇ ਨੇ ਉਹ ਤੱਤ। ਤੇ ਇਸ ਕਰਕੇ ਮੱਠੇ ਮੱਠੇ ਸੇਕ ਤੇ ਤੁਸੀਂ ਹਰ ਇੱਕ ਚੀਜ਼ ਨੂੰ ਜਿਹੜਾ ਭੁੰਨਣਾ ਤੇ ਲਗਾਤਾਰ ਆਪਾਂ ਹਿਲਾਉਂਦੇ ਰਹਿਣਾ ਵਾ, ਕਿਉਂਕਿ ਲੋਹੇ ਦੀ ਕੜਾਹੀ ਜਿਹੜੀ ਉਹ ਬਹੁਤ ਭਾਰੀ ਹੁੰਦੀ ਹੈ ਤੇ ਫਿਰ ਥੱਲਿਓਂ ਚੀਜ਼ ਸੜਨ ਦਾ ਡਰ ਰਹਿੰਦਾ। ਤੇ ਹੁਣ ਆਪਾਂ ਥੋੜਾ ਥੋੜਾ ਕਰਕੇ ਜਿਹੜੇ ਦੋਵੇਂ ਆਟੇ ਲਏ ਸੀ ਇਹਦੇ ਵਿੱਚ ਪਾ ਦਾਂਗੇ।
ਇਹ ਤੁਸੀਂ ਚਾਹੋ ਤੇ ਕੱਲੇ ਚਣਿਆਂ ਦੇ ਵਿੱਚ ਵੀ ਬਣਾ ਸਕਦੇ ਹੋ, ਕੱਲੀ ਮੂੰਗੀ ਦੀ ਵੀ ਬਣਾ ਸਕਦੇ ਹੋ। ਆਪਾਂ ਦੋਨੋਂ ਮਿਕਸ ਕਰਕੇ ਬਣਾਉਨੇ। ਤੇ ਹੁਣ ਆਪਾਂ ਬਾਕੀ ਦਾ ਬਚਿਆ ਆਟਾ ਵੀ ਇਹਦੇ ਵਿੱਚ ਪਾ ਦਿੰਨੇ। ਤੇ ਬਾਕੀ ਸਾਹੀਵਾਲ ਘਿਓ ਦੀ ਪੰਜੀਰੀ ਜਿਹੜੀ ਉਹ ਥੋੜੀ ਜਿਹੀ ਖੁਸ਼ਕ ਬਣਦੀ ਹੈ, ਵੀ ਜਿਵੇਂ ਆਪਾਂ ਮੰਨ ਲਈਏ ਅੱਗੇ ਕਹੀਏ ਥੰਦਾ ਬਹੁਤ ਆ, ਉਹ ਥੰਦਾ ਨਹੀਂ ਹੈ, ਕਿਉਂਕਿ ਥੰਦਾ ਹੋਊਗਾ ਤੇ ਆਪਣਾ ਕੈਸਟਰੋਲ ਵੀ ਵਧੂਗਾ। ਇਸ ਘਿਓ ਦੇ ਵਿੱਚ ਥੰਦਾ ਜਿਹੜਾ ਘੱਟ ਹੁੰਦਾ ਥੋੜਾ, ਤੇ ਬਾਕੀ ਘਿਓ ਬਹੁਤ ਫਾਇਦੇਮੰਦ ਹੁੰਦਾ ਆਪਣੀ ਬਾਡੀ ਵਾਸਤੇ, ਬਿਨਾਂ ਡਰੇ ਆਪਾਂ ਖਾ ਸਕਦੇ। ਜਿਵੇਂ ਕਈ ਲੋਕ ਡਰਦੇ ਨੇ ਵੀ ਅਸੀਂ ਘਿਓ ਖਾਵਾਂਗੇ ਤੇ ਆਹ ਚੀਜ਼ ਵਾਜੂ, ਉਹ ਵਾਜੂ, ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਸਾਰਾ ਕੁਝ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਤਿੰਨ ਪਾ ਸ਼ੱਕਰ ਮਿਕਸ ਕਰ ਦਾਂਗੇ। ਤੇ ਆਪਾਂ ਜਿਹੜੀ ਸਾਰੇ ਇੱਕ ਪੰਜੀਰੀ ਹੈ ਜਿਹੜੀ ਉਹ ਸ਼ੱਕਰ 'ਚ ਚਾਹੇ ਗੁੜ 'ਚ ਹੀ ਬਣਾਈਦੀ ਆ, ਚੀਨੀ ਬਿਲਕੁਲ ਨਹੀਂ ਵਰਤਦੇ। ਜਿਹੜੇ ਸ਼ੂਗਰ ਫ੍ਰੀ ਬਣਵਾਉਂਦੇ ਆ ਉਹਨਾਂ ਵਾਸਤੇ ਆਪਾਂ ਸ਼ੂਗਰ ਫ੍ਰੀ ਵੀ ਬਣਾ ਦਿੰਨੇ ਆ। ਤੇ ਲਓ ਜੀ, ਆਪਣੀ ਪੰਜੀਰੀ ਜਿਹੜੀ ਇਹ ਬਣ ਗਈ ਆ। ਬਸ ਹੁਣ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਸ਼ੱਕਰ ਮਿਕਸ ਕਰ ਦੇਣੀ। ਤੇ ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲੈ ਦੂਜਾ ਤਿਆਰ। ਇੱਕ ਪੰਜੀਰੀ ਆਪਾਂ ਉਹਨਾਂ ਦੀ ਤਿਆਰ ਕਰ ਚੁੱਕੇ ਹਾਂ, ਤੁਸੀਂ ਵੇਖ ਸਕਦੇ ਹੋ। ਤੇ ਇਹ ਦੂਜੀ ਪੰਜੀਰੀ ਉਹਨਾਂ ਦੀ ਤਿਆਰ ਹੋ ਰਹੀ ਹੈ। ਇਹ ਸਾਰੀ ਫੁੱਲ ਫੈਮਿਲੀ ਵਾਸਤੇ ਆ। ਇਹਦੇ ਵਿੱਚ ਆਪਾਂ ਸਾਰਾ ਸਮਾਨ ਪਾ ਰਹੇ ਹਾਂ, ਕੱਲੀਆਂ ਉਹ ਚੀਜ਼ਾਂ ਨਹੀਂ ਪਾ ਰਹੇ ਜਿਹੜੀਆਂ ਔਰਤਾਂ ਵਾਸਤੇ ਸਪੈਸ਼ਲ ਪੈਂਦੀਆਂ, ਜਿਵੇਂ ਕਿ ਕਮਰਕਸ ਹੋ ਗਈ, ਲੋਧ ਪਠਾਣੀ ਹੋ ਗਈ ਜਾਂ ਸੁਪਾਰੀਆਂ ਹੋ ਗਈਆਂ। ਬਾਕੀ ਇਹਦੇ ਵਿੱਚ ਵੀ ਬਤੀਸਾ, ਸੁੰਡ ਤੇ ਇਹ ਖਸਖਸ, ਇਹ ਸੌਂਫ ਜਵੈਨ ਤੇ ਚਾਰੇ ਗੁੰਦ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਸਾਰੇ ਹੀ ਡਰਾਈ ਫਰੂਟ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਜਿਹੜੇ ਕਿ ਆਪਾਂ ਉਹਦੇ ਵਿੱਚ ਪਾਏ ਆ। ਤੇ ਇਹ ਸਾਰੇ ਆਪਾਂ ਖੁੱਲੀ ਕੁਆਂਟੀਟੀ ਦੇ ਵਿੱਚ ਪਾ ਰਹੇ ਹਾਂ। ਤੇ ਇਹ ਆਪਾਂ ਇਹਦੀ ਬਣਾ ਰਹੇ ਹਾਂ ਜੀ ਕੱਲੇ ਚਨਿਆਂ ਦੀ, ਕਿਉਂਕਿ ਸਾਰੀ ਫੈਮਿਲੀ ਨੇ ਖਾਣੀ ਹੈ, ਆਪਾਂ ਕੱਲੇ ਚਨਿਆਂ ਦੀ ਬਣਾ ਰਹੇ ਹਾਂ। ਤੇ ਇਹ ਆਪਾਂ ਬਣਾਈ ਹੈ ਮੂੰਗੀ ਤੇ ਚਨਿਆਂ ਦੀ। ਘਿਓ ਆਪਾਂ ਉੱਤੇ ਗਰਮ ਰੱਖ ਦਿੱਤਾ, ਸੋ ਉਸੇ ਤਰ੍ਹਾਂ ਆਪਾਂ ਇਹ ਵੀ ਪੰਜੀਰੀ ਜਿਹੜੀ ਤਿਆਰ ਕਰਾਂਗੇ। ਤੇ ਲਓ ਜੀ, ਆਪਣੀ ਦੂਸਰੀ ਪੰਜੀਰੀ ਵੀ ਤਿਆਰ ਹੋ ਗਈ ਆ। ਤੇ ਇੱਕ ਪੰਜੀਰੀ ਆਪਾਂ ਪਹਿਲਾਂ ਤਿਆਰ ਕਰ ਚੁੱਕੇ ਸੀਗੇ। ਇਹ ਦੋਵੇਂ ਆਰਡਰ ਉਹਨਾਂ ਦੇ ਤਿਆਰ ਹੋ ਚੁੱਕੇ ਆ। ਤੇ ਹੁਣ ਆਪਾਂ ਇਹਨਾਂ ਨੂੰ ਪੈਕ ਕਰਦੇ ਆਂ ਤੇ ਨਾਲ ਉਹਨਾਂ ਦਾ ਅਚਾਰ ਪੈਕ ਕਰਦੇ ਆਂ ਤੇ ਡੱਬਿਆਂ ਦੇ ਵਿੱਚ ਆਪਾਂ ਪਾ ਕੇ ਤੇ ਫਿਰ ਉਹਨਾਂ ਨੂੰ ਆਪਾਂ ਇਹ ਆਰਡਰ ਦਵਾਂਗੇ। ਸੋ ਇੱਕ ਬੇਨਤੀ ਆਪਾਂ ਹੋਰ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ ਕਿ ਜੇ ਤੁਸੀਂ ਅਚਾਰ ਚਾਹੇ ਪੰਜੀਰੀ ਕੁਝ ਵੀ ਮੰਗਾਉਣਾ ਹੋਵੇ ਤੇ ਤੁਸੀਂ ਸਾਨੂੰ ਸਕਰੀਨ ਉੱਤੇ ਦਿੱਤੇ ਨੰਬਰ ਤੇ ਕਾਲ ਕਰਕੇ ਆਪਣਾ ਆਰਡਰ ਜਿਹੜਾ ਲਿਖਵਾ ਸਕਦੇ ਹੋ ਤੇ ਤੁਹਾਡੇ ਘਰੇ ਜਿਹੜੀ ਉਹ ਪਹੁੰਚ ਹੋ ਜਾਏਗੀ। ਤੇ ਤੁਸੀਂ ਘਰ ਬੈਠੇ ਇਹ ਜਿਹੜੀਆਂ ਵਾ ਲਾਜਵਾਬ ਪੰਜੀਰੀਆਂ ਦਾ ਸਰਦੀਆਂ ਦੇ ਵਿੱਚ ਆਨੰਦ ਮਾਣ ਸਕਦੇ ਹੋ। ਤੇ ਬਾਕੀ ਜਿਹੜਾ ਟੇਸਟੀ ਟੇਸਟੀ ਅਚਾਰ ਆ ਉਹ ਵੀ ਤੁਹਾਨੂੰ ਮਿਲੂਗਾ। ਤੇ ਰੇਟ ਹੈਗਾ ਜੀ ਆਪਣਾ ਮਿਕਸ ਦੋ ਚਾਰ ਬਣਦੇ ਨੇ ਆਪਣੇ ਕੋਲ, ਦੋ ਚਾਰਾਂ ਦਾ ਰੇਟ ਹੈਗਾ ਸਾਢੇ ਚਾਰ ਸੌ ਰੁਪਏ ਕਿਲੋ। ਮਿਕਸ ਕੋਈ ਵੀ ਮੰਗਾ ਸਕਦੇ ਤੁਸੀਂ, ਜੇ ਤੁਸੀਂ ਕੱਲਾ ਕੱਲਾ ਮੰਗਾਉਣਾ ਉਹਦਾ ਰੇਟ ਹੋਰ ਆ। ਤੇ ਪੰਜੀਰੀ ਹੈਗੀ ਹੈ ਕੋਈ ਵੀ ਤੀਹ ਬਾਰਾਂ ਤੱਕ ਆਪਣੀ ਇੱਕ ਹਜ਼ਾਰ ਰੁਪਏ ਕਿਲੋ। ਤੇ ਚਾਹੇ ਤੁਸੀਂ ਮੰਗਾਓ ਜੀ ਖੋਏ ਦੀਆਂ ਪਿੰਨੀਆਂ, ਆਪਾਂ ਉਹ ਵੀ ਬਣਾ ਦਿੰਦੇ ਹਾਂ, ਗਜਰੇਲਾ ਵੀ ਆਪਾਂ ਬਣਾ ਦਿੰਦੇ ਹਾਂ। ਤੇ ਬਾਕੀ ਜੇ ਤੁਸੀਂ ਹੋਰ ਜਾਣਕਾਰੀ ਲੈਣੀ ਹੈ ਤੇ ਇਹਦੇ ਵਿੱਚ ਆਪਾਂ ਲਿਸਟਾਂ ਵੀ ਦਿੱਤੀਆਂ ਹੋਈਆਂ, ਤੁਸੀਂ ਉਹ ਲਿਸਟਾਂ ਤੋਂ ਸਾਰੀ ਜਾਣਕਾਰੀ ਲੈ ਕੇ ਤੇ ਸਾਨੂੰ ਆਰਡਰ ਦੇ ਸਕਦੇ ਹੋ। ਸੋ ਕੁਲਵਿੰਦਰ ਮੈਡਮ ਜੀ, ਆਪਾਂ ਤੁਹਾਡੀ ਰਿਕੁਐਸਟ ਤੇ ਸਾਰੀ ਵੀਡੀਓ ਬਣਾਤੀ ਆ, ਤੁਸੀਂ ਵੇਖ ਲਈ ਆ।
ਤੇ ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ। ਬਾਕੀ ਵੀ ਸਾਰੇ ਭੈਣ ਭਰਾ ਦੱਸਿਓ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ ਰੂਪ ਬਲੌਗਰ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ।